ਦੁਖ ਹੋ ਟਲ ਗੁਰ ਸੇਵੀ ਆਹ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰ ਕਾ ਜਨਮ ਮਰਨ ਦੁਖ ਜਾਈ ਹੋ ਵਾ ਸਿਫਤ ਖਸਮ ਦੀ ਨੂਰੇ ਅਰਸੋਂ ਹੋ ਕੋਰ ਸੋਹੋਂ ਛਟੀਆਂ ਤੁਦ ਡਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦੈ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇ ਸਾਹ ਸਿਰ ਸਾਹ ਦਾਸਾ ਹੋ ਦੇ ਸੋ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾ ਹੇ ਗੁਰੂ ਸਾਹਿਬ ਜੀ ਸੋਰਠਿ ਮਹੱਲਾ ਨਾਵਾਂ ਇਹ ਜਾਗੇ ਮੀਤ ਨ ਦੇਖਿਓ ਕੋਈ ਸਗਲ ਜਗਤ અપਮਾ ਸੁਖ ਲਾਗੇ ਓ ਦੁਖ ਮੈਂ ਸੰਗ ਨ ਹੋਈ ਇਹ ਜਾਗੇ ਮੀਤ ਨ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗੇ ਹੋ ਦੁੱਖ ਮ ਸੰਗ ਨ ਹੋਈ ਰਹਾ දරා මීත පූතසන්න බන්දී සගර තනසියෝලක්ගේ ජබහි නිරතන්න දෙක් ਕਿ ਉਹ ਨਰਕੋਂ ਸੰਗੋਸ਼ਾਡੇ ਸਭ ਭਾਗੇ ਕਹੋ ਕਹਾ ਇਆ ਮਨ ਬੋਰ ਇਕੋ ਇਨ ਸਿਓ ਨੇ ਹੋ ਲਗਾਯੋ ਦਿਨ ਨਾਥ ਸਗਲ ਭਾ ਪੰਜਨ ਜਾਸੂਤ ਪਾ ਕੋ ਬਿਸਰਾਇਓ ਸਵਨ ਪੂਸ਼ ਜਿਓ ਪਾਇਓ ਨਸੁੱਦੋ ਬਹੁਤ ਯਤਨ ਮੈਂ ਕੀਨਾ

ਸੂਦਾਂ ਬਹੁਤ ਜਤਨ ਮੈਂ ਕੀਨਾ ਮਾਨਕ ਲਾਜ ਬਿਰਦ ਕੀ ਰੱਖਾ ਹੋ ਨਾਮ ਤੁਹਾਡਾ ਓਲੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਨਾਮਾ एह जागे मीत तो न देखो कोई सगल जगत अपना सुख लागे दुख में संग न होई